ਅਗਰ ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਅੱਜ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਇੱਕ ਪਰਿਵਾਰ ਨੂੰ ਜੋ ਉਹਨਾਂ ਦੀ 19 ਸਾਲਾ ਬੱਚੀ ਹੈ, ਉਹ ਘਰ ਤੋਂ ਲਾਪਤਾ ਹੋ ਗਈ ਹੈ, ਉਸ ਦੀ ਭਾਲ ਹੋ ਸਕੇ। ਕੁਰਾਲੀ ਦੇ ਵਾਰਡ ਨੰਬਰ 16 ਤੋਂ ਇੱਕ 19 ਸਾਲ ਦੀ ਕੁੜੀ ਲਾਪਤਾ ਹੈ ਅਤੇ ਪਰਿਵਾਰ ਪਿਛਲੇ 15 ਤਰੀਕ ਤੋਂ ਲਗਾਤਾਰ ਵੱਖ-ਵੱਖ ਇਲਾਕਿਆਂ ਦੀ ਛਾਣਬੀਣ ਕਰ ਰਿਹਾ ਹੈ ਅਤੇ ਥਾਣੇ ਵਿੱਚ ਜਾ ਕੇ ਪੁਲਿਸ ਵਾਲਿਆਂ ਤੇ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੀ ਬੱਚੀ ਦੀ ਭਾਲ ਕੀਤੀ ਜਾਵੇ, ਪਰ ਉਹਨਾਂ ਦੇ ਹੱਥ ਹਜੇ ਤੱਕ ਖਾਲੀ ਹੈ। ਸਾਡੇ ਨਾਲ ਨੇ ਮਹਿਲਾ। ਆਪਣਾ ਨਾਮ ਕੀ ਹੈ ਜੀ?
ਕਮਲੇਸ਼ ਜੀ।
ਤੁਸੀਂ ਕਿਹੜੇ ਵਾਰਡ 'ਚ ਰਹਿੰਦੇ ਹੋ?
16 ਨੰਬਰ ਵਾਰਡ 'ਚ ਜੀ।
ਤੁਹਾਡੀ ਹੱਥ 'ਚ ਇੱਕ ਫੋਟੋ ਹੈ, ਇਹ ਫੋਟੋ ਕਿਸ ਦੀ ਹੈ ਜੀ?
ਇਹ ਮੇਰੇ ਬੱਚੇ ਦੀ ਹੈ ਜੀ। ਮੇਰੀ ਬੱਚੀ ਗਈ थी ਰਿਜ਼ਲਟ ਦੇਖਣ ਨੂੰ, वहाँ से ਵਾਪਸ ਨਹੀਂ ਆਈ। ਮੈਂ ਬੱਚੀ ਨੂੰ ਲੱਭਦੀ ਫਿਰ ਰਹੀ ਹਾਂ, ਥਾਣੇ ਵਾਲੇ ਮੇਰੀ ਕੋਈ ਨਹੀਂ ਸੁਣ ਰਹੇ। ਮੈਂ ਪਰੇਸ਼ਾਨ ਹੂੰ। ਕਹਿੰਦਾ ਸਬਰ ਕਰ ਲੈ। ਮੈਂ ਕਿੱਥੇ ਤੇ ਸਬਰ ਕਰਕੇ ਬੈਠੀ।